ਔਰ ਗੁਰੂ ਜੀ ਨੇ ਦੱਸ ਹੀ ਦਿੱਤਾ ਔਰ ਮੈਂ ਸਭ ਤੋਂ ਪਹਿਲਾਂ ਯਾਰ ਆ ਮਾਂ ਨੂੰ ਸਲੂਟ ਕਰਦਾ ਔਰ ਕਿਸੇ ਵਾਸਤੇ ਤਾੜੀ ਨਹੀਂ ਮਾਰ ਪਿਆ ਇੱਕ ਵਾਰੀ ਮਾਰੋ ਆਪੋ ਆਪਣੀ ਮਾਂ ਵਾਸਤੇ ਤਾੜੀਆ ਜਿਵੰਦਾ ਮਾਤਾ ਵਾਸਤੇ ਦੋੜ ਦੋ ਤਾੜੀਆਂ ਮਾਰੋ ਮਾਂ ਨੂੰ ਕਿਸੇ ਕੁ ਭਾਵਨਾ ਸਾਰਾ ਪੰਜਾਬ ਜਿੱਥੇ-ਜਿੱਥੇ ਪੰਜਾਬੀ ਬੈਠੇ ਆ ਜਿੱਥੇ-ਜਿੱਥੇ ਵੀ ਰਾਜਵੀਰ ਜਿਵੰਦਾ ਦੇ ਫੈਨ ਬੈਠੇ ਮੈਂ ਜਿੱਥੇ ਰਹਿਣਾ ਉਹ ਸਾਰੇ ਹੀ ਹਾਲਾਂਕਿ ਜਿਨ੍ਹਾਂ ਨੇ ਰਾਜਵੀਰ ਨੂੰ ਉਹ ਹਿੰਦੀ ਬੋਲਣ ਵਾਲੇ ਬੰਦੇ ਆ ਉਹ ਵੀ ਕਹਿੰਦੇ ਯਾਰ ਅਸੀਂ ਲੇਕਿਨ ਯਾਰ ਬਾਈ ਦਾ ਗਾਣਾ ਘੱਟ ਸੁਣਿਆ ਲੇਕਿਨ ਯਾਰ ਸਾਨੂੰ ਦਰਦ ਆ ਬੇਧੀ ਇਹ ਫੇਲੂ ਦੀ ਰੋਡ ਦੇਖਣੀ ਜਾਣੀ ਹੈ ਯਾਰ ਇਹੋ ਜਿਹਾ ਬਾਖਮਾਲੋ ਹੀਰਾ ਜਿਹੜੀ ਸਾਰੀ ਦੁਨੀਆ ਚਰਚਾ ਕਰਦੀ ਹੈ ਹਰ ਮਾਂ ਦੀ ਅੱਖ ਨਮ ਹੋਈ ਬਿੰਨੀ ਇਹੋ ਜਿਹਾ ਸੋਹਣਾ ਜਵਾਨ ਪੁੱਤਰ ਬੱਦ ਤੈਨੂੰ ਨਹੀਂ ਜਾਂਦੇ ਤਰਸ ਨਹੀਂ ਆਇਆ ਸੋ ਅਸੀਂ ਬੱਲੀ ਭਾਜੀ ਮੈਂ ਜਦੋਂ ਵੀ ਨੋਕਾ ਜਾਣਾ ਮੈਂ ਕਹਾਂ ਭਾਜੀ ਯਾਰ ਜਮਲਾ ਫਿਲਮ ਰਿਲੀਜ਼ ਕਰੀਏ ਨੇ ਕਿੰਦਾ ਭਾਜੀ ਆਪਾਂ ਕਰ ਲਈਏ ਬੋਲੀ ਜੀ ਆਈ ਉਹ ਤੇ ਫਿਲਮ ਕਰਦੇ ਮੈਂ ਕਹਾਂ ਭਾਜੀ ਰਾਜਵੀਰ ਯਾਰ ਕਿੱਡਾ ਫਨੀ ਬੰਦਾ ਇਹ ਸੱਚੀ ਗੱਲ ਭਾਜੀ ਦੱਸ ਰਹੀ ਹਾਂ ਅਰੀਲਾ ਬਣਾਉਣੀਆਂ ਰਾਜਵੀਰ ਨੇ ਕਰਿਆ ਭਾਜੀ ਤਾਂ ਵੈਸੇ ਇੱਕ ਉਹ ਮੈਂ ਫਿਲਮ ਦਾ ਇੱਕ ਉਹ ਇਮੋਸ਼ਨਲ ਸੀਨ ਭਾਜੀ ਵੈਸੇ ਪੈਣ ਤੇ ਪੈ ਸੀ ਤੇ ਅਸੀਂ ਸਾਰੇ ਰਗਵੀਰ ਬੋਲੀ ਤੇ ਰਾਜਵੀਰ ਭਾਈ ਕਹਿੰਦਾ ਕਹਿੰਦਾ ਭਾਜੀ ਤੁਸੀਂ ਇੱਧੇ ਰਹੋ ਕਹਿੰਦਾ ਆਪਾਂ ਇੱਕ ਰੀਲ ਬਣਾਉਣੀ ਆ ਅਸੀਂ ਸਾਰੇ ਭਾਜਨ ਬੁਲਾਈਏ ਗੁਰੂ ਜੀ ਰਾਜਵੀਰ ਜੀ ਬੰਦਾ ਭਾਈ ਭਾਜੀ ਭਾਜੀ ਦੇਖੋ ਉਹ ਰਗਵੀਰ ਬੋਲੀ ਵੀ ਕਰੇ ਕਹਿੰਦਾ ਭਾਜੀ ਘੁਗੀ ਭਾਈ ਫਿਰ ਰਾਜਵੀਰ ਕਹਿੰਦਾ ਕਹਿੰਦਾ ਘੁਗੀ ਭਾਜੀ ਆਪਾਂ ਲਾਈਵ ਆ ਤੇ ਅੱਛਾ ਕਿੰਨਾ ਕੌਣ-ਕੌਣ ਦੇਖ ਰਿਆ ਸੋ ਉਹ ਬੰਦਾ ਇਹੋ ਜਿਹਾ ਬਾਗਮਾਲ ਸੀ ਉਧਰੋਂ ਸਾਨੂੰ ਬੜਾ ਯਾਰ ਉਹਨੇ ਬੜੀਆਂ ਗੱਲਾਂ ਕਰਦੀਆਂ ਮੈਂ ਕਹਿੰਦਾ ਯਾਰ ਤੂੰ ਬਹੁਤ ਬੰਦਾ ਯਾਰ ਫਨੀ ਹੈ ਯਾਰ ਤੇ ਇਹ ਦੋ ਤਿੰਨ ਫਿਲਮਾਂ ਇਕੱਠੀਆਂ ਕੀਤੀਆਂ ਸੋ ਹੁਣ ਤਾਂ ਮੇਰੀ ਕੋਈ ਬੇਨਤੀ ਹੈ ਕਿ ਸਾਰੇ ਸਟਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਬੱਲੀ ਭਾਜੀ ਤੁਹਾਡਾ ਧੰਨਵਾਦ ਤੁਸੀਂ ਜਿਹੜਾ ਮੈਨੂੰ ਇੱਕ ਸਰਪ੍ਰਾਈਜ਼ ਦਿੱਤਾ ਉਹ ਪ੍ਰਮਾਤਮਾ ਕਰੇ ਮੈਂ ਪੂਰੀ ਦੁਨੀਆ ਨੂੰ ਇਲਾਮ ਕਰਦਾ ਬਾਬਾ ਵੀ 83 ਨੂੰ ਜਿਹੜੀ ਫਿਲਮ ਅਰਲੀ ਤੋਂ ਜਾਣੀ ਹੈ ਸਾਡਾ ਵੀਰ ਉਹ ਫਰਮੌਰ ਗਾਇਕ ਬਾਦਮਲ ਜਿਹੜਾ ਇਨਸਾਨ ਕਹਿੰਸੀ ਜਿੰਨਾ ਵਧੀਆ ਉਹ ਗਾਇਕ ਸੀ ਉਸ ਤੋਂ ਜ਼ਿਆਦਾ ਹੀ ਵਧੀਆ ਕਿਤੇ ਇਨਸਾਨ ਸੀ ਸੋ ਬਾਬਾ ਸਾਰੀ ਦੁਨੀਆ ਦੇਖ ਰਹੀ ਐ ਇਸ ਪ੍ਰੈਸ ਕਾਨਫਰੰਸ ਨੂੰ ਮੈਂ ਤਾਂ ਹੀ ਗੱਲ ਆ ਉਸ ਨੌਜਵਾਨ ਨੂੰ ਦੇਖਣ ਦੀ ਜੁਰਤ ਜਾਏ ਹੱਥ ਜੋੜ ਕੇ ਬੇਨਤੀ ਆ ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਰਕੇਸ਼ ਭਾਜੀ ਦਾ ਘੁੱਗੀ ਭਾਜੀ ਉਹਨਾਂ ਦਾ ਇਹਦੇ ਵਿੱਚ ਇਹ ਕਿਦਾਂ ਵੀ ਜੋ ਸਾਡੀ ਅਸਲੀਅਤ ਆ ਮੇਰੀ ਤੇ ਭਾਜੀ ਦੀ ਮਨੇ ਗੁਰੂ ਤੇ ਚੇਲੇ ਦੀ ਉਹ ਸੱਚੀ ਵਿਕੇਸ਼ ਭਾਜੀ ਨੇ ਨਾ ਇੱਕ ਮਿੰਟ ਬੁਲੇ ਉਹ ਸੱਚੀ ਸਾਨੂੰ ਉੱਧਰ ਪ੍ਰੇਜ਼ੈਂਟ ਕੀਤਾ ਸੋ ਮੈਂ ਪੋਪੀ ਭਾਜੀ ਦਾ ਥੈਂਕ ਯੂ ਕਰਦਾ ਯੂਐਸਏ ਤੋਂ ਹੈ ਸਾਰਾ ਧੰਨਵਾਦ ਕਰਦਾ ਬਸ ਇੱਕੋ ਹੀ ਬੇਨਤੀ ਹੈ ਬਾਬਾ 28 ਨਵੰਬਰ ਨੂੰ ਯਮਲਾ ਜਰੂਰ ਦੇਖਣ ਜਾਓ ਉਹਨੂੰ ਸੱਚੀ ਤੇ ਸੁੱਚੀ ਸਰਦਾਰ ਦੀ ਜੋਰ ਨਾਲ ਤਾੜੀਆਂ ਮਾਰੋ ਯਾਰ ਉਹ ਸਰਮੌਰ ਗਾਈ ਵੱਤ ਜਾਂਦਾ ਰਹਾ ਬਾਬਾ ਏਹ ਕਦੇ ਹੁੰਦਾ ਨਾ ਰਾਜਵੀਰ ਤੇਨਾ ਮ ਬੜੀ ਏਡਾ ਕਰਦੇ ਐਡੀ ਵਧੀਆ ਫਿਲਮ ਬਣਾਈਆ ਤੋ ਦੁਬਾਰਾ ਫੇਰ ਕਿਤੇ ਆ ਜਾਓ ਬਾਬਾ ਬਣ ਕੇ ਜਿਵੇਂ ਕਰ ਬੰਦ ਕਰਦੇ